ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਜੀ। ਅੱਜ ਬੜੇ ਦਿਨਾਂ ਬਾਅਦ ਮਿਲੇ ਆ ਤੁਹਾਨੂੰ ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਆ ਹਿਮਾਚਲ ਦੇ ਵਿੱਚ, ਇੱਕ Navi Sair ਦੇ ਉੱਪਰ ਆ। ਹਿਮਾਚਲ ਦੇ ਵਿੱਚ ਖੜੇ ਆ, ਇਹ ਸ਼ਿਮਲਾ ਰੋਡ ਹੈ ਤੇ ਘੁਮਾਉਣਾ ਤੁਹਾਨੂੰ Kasauli ਸੀ, ਪਰ ਇੱਥੇ ਆ ਕੇ ਪਤਾ ਲੱਗਿਆ ਕਿ Kasauli ਤੋਂ ਪਹਿਲਾਂ ਆਪਾਂ ਅੱਜ ਇੱਕ Navi Sair ਕਰਾਂਗੇ। ਇੱਥੇ ਇੱਕ jail ਹੈ dagshai, ਜਿਹੜੀ ਹਿੰਦੁਸਤਾਨ ਦੀ ਬੜੀ ਵੱਡੀ ਪੁਰਾਣੀ jail ਹੈ ਮੁਗਲਾਂ ਦੇ ਟਾਈਮ ਦੀ। ਔਰ dagshai ਮਤਲਬ ਆਪਾਂ ਪੰਜਾਬੀ 'ਚ ਕਹਿੰਦੇ ਆ ਨਾ ਦਾਗ ਲਾਉਣਾ, ਮਤਲਬ ਮੁਗਲਾਂ ਦੇ ਟਾਈਮ ਦੇ ਵਿੱਚ ਜੇ ਕਿਸੇ ਕ੍ਰਿਮੀਨਲ ਨੂੰ ਦਾਗ ਲਾਉਂਦੇ ਸੀ ਨਾ, ਤੇ ਉਹ ਇੱਥੇ ਲਾਇਆ ਜਾਂਦਾ ਸੀ। ਇਹ ਇੱਕ ਤਰ੍ਹਾਂ ਨਾਲ ਕਾਲੇ ਪਾਣੀ ਦੀ ਜਿਹੜੀ ਹੈ ਨਾ ਅੰਡੋਮਾਨ ਨਿਕੋਬਾਰ ਦੇ ਵਿੱਚ ਕਾਲੇ ਪਾਣੀ ਵਾਲੀ jail, ਇਹ ਸੇਮ ਉੱਦਾਂ ਦੀ jail ਹੈ। ਤੇ ਉਹ jail ਦਾ ਕੀ ਇਤਿਹਾਸ ਹੈ, ਉਹ jail ਕਿੱਦਾਂ ਦੀ ਦਿਖਦੀ ਹੈ, ਕਿੱਦਾਂ ਦਾ ਇੱਥੇ ਕਾਲਾ ਪਾਣੀ ਹੈ, ਕਿੱਦਾਂ ਉਹਦੇ ਦਾਗ ਲਾਏ ਜਾਂਦੇ ਸੀ। ਔਰ ਕਿਹਾ ਜਾਂਦਾ ਹੈ ਕਿ ਜਿਹੜਾ ਲਾਸਟ ਕੈਦੀ ਸੀ ਨਾ ਇਸ jail ਦਾ, ਉਹ ਸੀਗਾ nathuramgodse, ਜਿਹਨੇ ਮਹਾਤਮਾ ਗਾਂਧੀ ਜੀ ਦਾ ਮਰਡਰ ਕੀਤਾ ਸੀ। nathuramgodse ਇਸ jail ਦਾ ਲਾਸਟ ਕੈਦੀ ਸੀ। ਉਹ jail ਦੀ ਤੁਹਾਨੂੰ ਇੱਕ ਵਾਰੀ ਸੈਰ ਕਰਾਉਂਦੇ ਹਾਂ, ਦਿਖਾਉਂਦੇ ਹਾਂ। ਤੇ ਇੱਥੇ ਹੁਣ ਆਪਾਂ ਖੜ੍ਹੇ ਹਾਂ ਸ਼ਿਮਲਾ ਰੋਡ ਦੇ ਉੱਪਰ, ਪਿੱਛੇ Kasauli ਰਹਿ ਗਿਆ, ਇਹ ਅੱਗੇ ਸ਼ਿਮਲਾ ਰੋਡ ਹੈ। ਇੱਥੋਂ ਤਕਰੀਬਨ 6 ਕਿਲੋਮੀਟਰ ਹੈ ਤੇ ਲੈ ਕੇ ਚੱਲਦੇ ਹਾਂ, ਆਓ ਮੇਰੇ ਨਾਲ। ਲਓ ਜੀ, ਆਪਾਂ ਹੁਣ ਮੁੜ ਗਏ ਹਾਂ dagshai ਕੰਟੋਨਮੈਂਟ ਦੇ ਵਿੱਚ। ਇਹ Kasauli ਧਰਮਪੁਰ ਤੋਂ ਤਕਰੀਬਨ 4 ਕਿਲੋਮੀਟਰ ਉੱਪਰ ਹੈ, ਬੜੀ ਸਿੰਗਲ ਸੜਕ ਹੈ। ਲਓ ਜੀ, ਪਹੁੰਚ ਗਏ ਆਪਾਂ ਹੁਣ ਇਹ dagshai ਦੇ ਮਿਲਟਰੀ jail ਤੇ ਮਿਊਜ਼ੀਅਮ ਦੇ ਵਿੱਚ। ਇਹ ਹੈ ਕਾਲੇ ਪਾਣੀ ਵਾਲੀ jail, ਅੰਦਰ ਦਿਖਾਉਂਦੇ ਆ ਹੁਣ ਤੁਹਾਨੂੰ। ਇਹ ਹੈ ਜੀ dagshai ਦੀ jail, ਕਾਲੇ ਪਾਣੀ ਵਾਲੀ jail. ਅੱਜ ਨਾ ਜੀ ਕੁਦਰਤੀ ਇਹ jail ਜਿਹੜੀ ਹੈ ਨਾ ਉਹ ਬੰਦ ਸੀ ਤੇ ਅਸੀਂ ਆਪਣੇ ਆਪ ਹੀ ਤਾਲਾ ਖੋਲ੍ਹ ਲਿਆ। ਔਰ ਤਾਲਾ ਖੋਲ੍ਹ ਕੇ ਹੁਣ ਇੱਥੇ ਦੇਖੋ ਕੋਈ ਨਹੀਂ ਹੈਗਾ, ਸੁੰਨਸਾਨ ਹੈ ਬਿਲਕੁਲ। ਇਹ ਮੁਗਲਾਂ ਦੇ ਟਾਈਮ ਦੀ jail ਹੈ, ਤੁਸੀਂ ਦੇਖੋ ਇੱਧਰੋਂ ਪਿੱਛੇ ਤੋਂ, ਔਰ ਬਿਲਕੁਲ ਉਹੀ ਫੀਲ ਹੈ ਇਹ। ਇੱਥੇ ਬਿਲਕੁਲ ਲੌਕ ਲੱਗਿਆ ਹੋਇਆ ਜੀ। ਤੇ ਉੱਪਰੋਂ ਜਿਹੜੀ ਛੱਤ ਹੈ ਨਾ ਜੀ, ਉਹ ਛੱਤ ਦੇਖੋ ਤੁਸੀਂ, ਉੱਪਰੋਂ ਬਿਲਕੁਲ ਲੱਕੜ ਵਾਲੀ ਛੱਤ ਹੈ। ਤੇ ਬੜਾ ਅਫਸੋਸ ਹੈ ਕਿ ਤੁਹਾਨੂੰ ਮੈਂ ਅੰਦਰ ਤੋਂ ਨਹੀਂ ਦਿਖਾ ਸਕਦਾ ਕਿਉਂਕਿ ਸਾਰੀ jail ਲੌਕ ਹੋਈ ਹੋਈ ਹੈ। ਤੇ ਇਹ ਜਿਸ ਤੱਕ ਜਾ ਸਕਦੇ ਹਾਂ ਉੱਥੇ ਤੱਕ ਜਾਂਦੇ ਹਾਂ ਔਰ ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਇਹ ਬਿਲਕੁਲ ਬੰਦ ਹੈ ਇੱਥੇ। ਇਹ ਨਾ ਜੀ ਕਹਿੰਦੇ ਨੇ ਕਿ ਮੁਗਲਾਂ ਦੇ ਟਾਈਮ ਦੀ jail ਸੀ। ਮੁਗਲਾਂ ਤੋਂ ਬਾਅਦ ਜਦੋਂ ਅੰਗਰੇਜ਼ ਆਏ ਨੇ, ਈਸਟ ਇੰਡੀਆ ਕੰਪਨੀ ਆਈ ਹੈ, ਤੇ ਈਸਟ ਇੰਡੀਆ ਕੰਪਨੀ ਨੇ ਇਹ jail ਇੱਥੇ ਬਣਾਈ ਸੀ ਔਰ ਇੱਥੇ ਨਾ ਬੜੇ ਹਾਰਡ ਕੋਰ ਕ੍ਰਿਮੀਨਲਸ ਨੂੰ ਲਿਆਇਆ ਜਾਂਦਾ ਸੀ। ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ dagshai, ਦਾਗ ਲਾਉਣਾ ਜਿਹੜਾ ਪੰਜਾਬੀ 'ਚ ਆਪਾਂ ਕਹਿੰਦੇ ਆ ਨਾ ਕਿ ਦਾਗ ਲਾਉਂਦੇ ਸੀ ਇੱਥੇ ਲੋਹੇ ਨੂੰ ਗਰਮ ਕਰਕੇ ਪਿੰਡੇ ਦੇ ਉੱਪਰ, ਤੇ ਉਸ ਤੋਂ ਇਹ dagshai, ਹੌਲੀ ਹੌਲੀ ਦਾ ਨਾਮ ਚੇਂਜ ਹੁੰਦਾ ਗਿਆ, ਇਹ dagshai ਜਿਹੜਾ ਬਣ ਗਿਆ। ਬਿਲਕੁਲ ਬੰਦ ਸੀ, ਮੈਂ ਆਪਣੇ ਆਪ ਹੀ ਲੌਕ ਖੋਲ੍ਹਿਆ। ਹਾਲਾਂਕਿ ਇਹ ਮਿਲਟਰੀ ਏਰੀਆ ਹੈ, ਇੱਥੇ ਬੜੀ ਸਖਤਾਈ ਬਹੁਤ ਜ਼ਿਆਦਾ ਹੈ, ਪਰ ਮੈਨੂੰ ਕੁਝ ਬੰਦਿਆਂ ਨੇ ਕਿਹਾ ਕਿ ਤੁਸੀਂ ਲੌਕ ਖੋਲ੍ਹ ਕੇ ਆਪਣੇ ਆਪ, ਤੁਸੀਂ ਬੜੀ ਦੂਰੋਂ ਆਏ ਹੋ, ਇੱਥੇ ਤੁਸੀਂ ਲੌਕ ਖੋਲ੍ਹ ਕੇ ਦੇਖ ਲਓ। ਤੇ ਬਾਂਦਰ ਹੈ ਇੱਥੇ, ਬਹੁਤ ਖੜਕਾ ਉੱਪਰ ਛੱਤ ਦੇ ਉੱਪਰੋਂ ਕਰ ਰਹੇ ਨੇ। ਇਸ jail ਦੇ ਵਿੱਚ ਨਾ ਜੀ ਕਿ ਇਸ ਬੜੀ ਕਾਲ ਕੋਠੜੀ 'ਚ ਪਹੁੰਚੇ ਹਾਂ ਔਰ ਇਹ ਦੇਖੋ ਤੁਸੀਂ, ਇਹ ਇੱਕ ਯੰਤਰ ਬਣਿਆ ਹੋਇਆ ਹੈ। ਇਹਦੀ ਹਿਸਟਰੀ ਬਿਲਕੁਲ ਇੱਥੇ ਨਾਲ ਲਿਖੀ ਹੋਈ ਹੈ ਕਿ ਜਿਹੜੇ ਇੱਥੇ ਕੈਦੀ ਸੀ ਨਾ ਜੀ, ਉਹਨਾਂ ਨੂੰ ਜਿਹੜੇ ਉਹਨਾਂ ਦੀ ਚੈਨਾਂ ਔਰ ਔਜ਼ਾਰ ਬਣਦੇ ਸੀ ਨਾ, ਉਹ ਇੱਥੇ ਲੋਹਾ ਲਿਖਿਆ, विभिन्न प्रकार की धातु सामग्री और औजार, विशेषकर कैदियों के लिए चैन निर्माण, लोहार की दुकान का काम किया जाता था। ਇੱਥੋਂ ਮੇਰੇ ਨਾਲ ਪੰਜਾਬ ਤੋਂ, ਰਾਜਪੁਰੇ ਤੋਂ ਵੀ ਆਏ ਨੇ ਘੁੰਮਣ, ਇੱਥੇ ਦੇਖਣ ਆਏ ਨੇ। ਸਪੈਸ਼ਲ jail ਦੇਖਣ ਆਏ ਹੋ?
ਹਾਂਜੀ।
ਪਹਿਲਾਂ ਪਤਾ ਸੀ? ਪਹਿਲਾਂ ਵੀ ਆਏ ਸੀ?
ਪਹਿਲਾਂ ਵੀ ਆਏ ਹੋਏ ਹਾਂ ਅਸੀਂ, ਪਰ ਸਾਨੂੰ ਬਹੁਤ ਪਸੰਦ ਹੈ dagshai ਆਣਾ।
ਓਕੇ। dagshai jail ਦੇ ਵਿੱਚ ਨਾ ਜੀ ਜਦੋਂ ਮਹਿਸੂਸ ਹੋਇਆ ਵੀ ਇੱਥੇ ਫਾਇਰ ਸੇਫਟੀ ਸਿਸਟਮ ਵੀ ਹੋਣਾ ਚਾਹੀਦਾ, ਤਾਂ ਤੁਸੀਂ ਦੇਖੋ ਇਹ ਜਿਹੜਾ ਯੰਤਰ ਹੈ ਨਾ, ਇਹ 1865 ਦੇ ਵਿੱਚ ਲਗਾਇਆ ਗਿਆ ਸੀ ਔਰ ਉਸ ਟਾਈਮ ਦੇ ਵਿੱਚ ਸਕਾਟਲੈਂਡ ਤੋਂ ਖਰੀਦਿਆ ਗਿਆ ਸੀ। ਇਹ ਦੇਖੋ, ਉਸ ਟਾਈਮ ਦਾ ਫਾਇਰ ਸੇਫਟੀ ਸਿਸਟਮ ਹੈ ਇਹ ਜੀ। ਇਹ ਇੱਥੇ ਮੇਰੇ ਖਿਆਲ ਪਾਣੀ ਦਾ ਟੈਂਕ ਹੈ ਇਹ ਔਰ ਇਹਦੇ ਨਾਲ ਪਾਈਪ ਲੱਗੀ ਹੋਈ ਸੀ ਉਸ ਟਾਈਮ ਦੇ ਵਿੱਚ। ਇਹ jail ਦਾ ਦੇਖੋ ਇਤਿਹਾਸ ਹੈ, ਤੁਸੀਂ ਇਹਨੂੰ ਨਾ ਪੌਜ਼ ਕਰਕੇ ਪੜ੍ਹ ਵੀ ਸਕਦੇ ਹੋ ਬਾਅਦ ਚੋਂ ਵੀਡੀਓ ਦੇ ਵਿੱਚ। ਇਹ ਕੀ jail ਹੈ, ਇਹਦੀ ਜਿਹੜਾ ਹੈ ਨਾ 54 ਸੈਲਸ ਬਣੇ ਹੋਏ ਸੀਗੇ ਇਹਦੇ ਵਿੱਚ। ਔਰ ਕਿਉਂਕਿ ਹੁਣ jail ਬੰਦ ਹੈ, ਮੈਂ ਤੁਹਾਨੂੰ ਫੋਟੋ ਤੋਂ ਹੀ, ਮਜਬੂਰੀ ਹੈ, ਤੁਹਾਨੂੰ ਫੋਟੋ ਤੋਂ ਦਿਖਾਊਂਗਾ। ਇਹ ਫੋਟੋ ਦੇਖੋ, ਇਦਾਂ ਦੇ ਸੈਲਸ ਬਣੇ ਹੋਏ ਸੀਗੇ ਇਹਦੇ ਅੰਦਰ ਬਿਲਕੁਲ।
ਹੈ ਕਿ jail ਨੂੰ ਲੌਕ ਲੱਗਿਆ ਹੋਇਆ। ਬਾਹਰਲਾ ਤਾਂ ਅਸੀਂ jail ਖੋਲ੍ਹ ਲਈ ਸੀ ਤੇ ਇੱਥੇ ਲੌਕ ਹੈ, ਅਸੀਂ ਇਹਨੂੰ ਖੋਲ੍ਹ ਨਹੀਂ ਸਕਦੇ ਅੰਦਰ। ਇਹ ਅੰਦਰ ਦਾ ਹੈ। ਦੇਖੋ, jail ਬਾਰੇ ਇਹ ਜਿਹੜੀਆਂ ਫੀਚਰਸ ਅਖਬਾਰਾਂ ਦੇ ਵਿੱਚ ਅਲੱਗ-ਅਲੱਗ ਲੱਗੇ ਨੇ, ਉਹ ਲੱਗੇ ਹੋਏ ਨੇ, ਇੱਦਾਂ ਦਾ ਕੁਝ ਹੈਗਾ। ਇਸ jail ਦੀ ਨਾ ਇੱਕ ਜਿਹੜੀ ਦਿਲਚਸਪ ਤੱਥ ਨੇ, ਉਹ ਇਹ ਨੇ ਕਿ ਇਹਦਾ ਲਾਸਟ ਕੈਦੀ ਸੀਗਾ ਜਿਹੜਾ ਉਹ ਨੱਥੂ ਰਾਮ ਗੋਡਸੇ ਸੀਗਾ, ਕਿਉਂਕਿ shimla ਜਿਹੜਾ ਸੀਗਾ ਉਹ ਆਪਣਾ ਹਾਈ ਕੋਰਟ ਸੀਗਾ ਉਸ ਟਾਈਮ ਦੇ ਵਿੱਚ, ਤੇ ਜਦੋਂ ਉਹਨੂੰ ਉੱਥੇ ਲੈ ਕੇ ਗਏ ਸੀ ਤਾਂ ਇੱਕ ਰਾਤ ਇੱਥੇ ਨੱਥੂ ਰਾਮ ਗੋਡਸੇ ਨੂੰ ਇੱਥੇ ਰੱਖਿਆ ਗਿਆ ਸੀ ਸੈੱਲ ਦੇ ਵਿੱਚ। ਉਹ ਸੈੱਲ ਵੀ ਉਹਦੇ ਅੰਦਰ ਹੈਗੀ ਹੈ ਜਿਹੜੀ ਆਪਾਂ ਨਹੀਂ ਦਿਖਾ ਪਾਏ ਤੁਹਾਨੂੰ। ਔਰ ਇਸ ਤੋਂ ਇਲਾਵਾ ਇੱਥੇ ਮਹਾਤਮਾ ਗਾਂਧੀ ਜੀ ਵੀ ਆਏ ਹੋਏ ਨੇ। ਮਹਾਤਮਾ ਗਾਂਧੀ ਜੀ ਇੱਥੇ ਕੈਦੀ ਦੇ ਤੌਰ ਤੇ ਨਹੀਂ ਆਏ ਸੀ, ਉਹ ਇੱਥੇ ਵੈਸੇ ਆਏ ਸੀਗੇ ਔਰ ਇੱਕ ਰਾਤ ਇੱਥੇ ਰਹਿ ਕੇ ਗਏ ਹੋਏ ਨੇ। dagshai ਇੱਕ ਨਾ, ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ, ਇਹ ਹੌਂਟਡ ਟਾਊਨ ਵੀ ਹੈ, ਥੋੜ੍ਹਾ ਡਰਾਵਣਾ ਵੀ ਹੈ। ਡਰਾਵਣਾ ਕਿਉਂ ਮੈਂ ਤੁਹਾਨੂੰ ਦਿਖਾਨਾ, ਤੁਸੀਂ ਦੇਖੋ ਮੇਰੇ ਨਾਲ। ਇਹ ਹੈ ਜੀ ਇੱਥੇ ਦਾ ਸਭ ਤੋਂ ਵੱਡਾ ਕਬਰਿਸਤਾਨ। dagshai ਨਾਲ ਨਾ ਇੱਕ ਕਹਾਣੀ ਜੁੜੀ ਹੋਈ ਹੈ ਬੜੀ ਇੰਟਰਸਟਿੰਗ। ਲੋਕ ਕਹਿੰਦੇ ਨੇ ਕਿ ਇੱਥੇ ਨਾ ਜਦੋਂ ਈਸਟ ਇੰਡੀਆ ਕੰਪਨੀ ਸੀ ਤਾਂ ਇੱਕ ਬ੍ਰਿਟਿਸ਼ ਆਦਮੀ ਸੀਗਾ ਜਿਹਦਾ ਨਾਮ ਸੀ ਮੇਜਰ ਜਾਰਜ ਵੈਸਟਨ। ਉਹ ਇੱਥੇ ਨਾ ਮੈਡੀਸਨ ਪ੍ਰੈਕਟੀਸ਼ਨਰ ਸੀਗਾ ਤੇ ਉਹਦੀ ਵਾਈਫ ਵੀ ਉਹਦੇ ਨਾਲ ਹੀ ਨਰਸਿੰਗ ਦੇ ਤੌਰ ਤੇ ਕੰਮ ਕਰਦੀ ਸੀ। ਦੋਨਾਂ ਦੀ ਖੁਆਇਸ਼ ਸੀ ਕਿ ਉਹਨਾਂ ਦਾ ਇੱਕ ਬੱਚਾ ਹੋਵੇ, ਪਰ ਬੱਚਾ ਹੋ ਨਹੀਂ ਰਿਹਾ ਸੀਗਾ। ਤਾਂ ਫਿਰ ਉਹ ਪਰੇਸ਼ਾਨ ਹੋ ਕੇ ਕਿਸੇ ਸੰਤ ਨੂੰ ਮਿਲੇ, ਸੰਤ ਨੇ ਇੱਕ ਤਵੀਜ਼ ਦਿੱਤਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ 1919 'ਚ ਉਹ ਪ੍ਰੈਗਨੈਂਟ ਹੋਈ ਔਰ ਪ੍ਰੈਗਨੈਂਟ ਦੇ 8ਵੇਂ ਮਹੀਨੇ ਉਹਦੀ ਔਰ ਉਹਦੇ ਬੱਚੇ ਦੋਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਜਾਰਜ ਨੇ ਆਪਣੀ ਪਤਨੀ ਔਰ ਬੱਚੇ ਦੋਨਾਂ ਲਈ ਇੱਥੇ ਕਬਰ ਬਣਵਾਈ ਸੀ ਔਰ ਕਿਹਾ ਜਾਂਦਾ ਹੈ ਕਿ ਇੰਗਲੈਂਡ ਤੋਂ ਸੰਗਮਰਮਰ ਮੰਗਵਾਇਆ ਗਿਆ ਸੀਗਾ ਜੀ, ਔਰ ਅੱਜ ਵੀ ਉਹ ਉੱਥੇ ਹੈਗਾ। ਪਰ ਇਹਦੇ ਨਾਲ ਨਾ ਇੱਕ ਜਿਹੜੀ ਡਰਾਵਣੀ ਗੱਲ ਹੈ ਉਹ ਇਹ ਹੈ ਕਿ ਲੋਕ ਇੱਥੇ ਦੇ ਇਹ ਕਹਿੰਦੇ ਨੇ ਕਿ ਅੱਜ ਵੀ ਉਹਦੀ ਆਤਮਾ ਜਿਹੜੀ ਹੈ ਨਾ ਉਹ ਇੱਥੇ ਲੋਕਾਂ ਨੂੰ ਮਹਿਸੂਸ ਹੁੰਦੀ ਹੈ। ਔਰ ਵਾਕਈ ਜੇ ਤੁਸੀਂ ਇੱਥੇ ਆਓਗੇ ਨਾ, ਜੋ ਤੁਸੀਂ ਇੱਥੇ ਮਹਿਸੂਸ ਕਰੋਗੇ ਤਾਂ ਕੁਛ ਤਾਂ ਕੁਛ ਤਾਂ ਹੈ ਯਾਰ, ਡਰਾਵਣਾ ਜਿਹੜਾ ਹੈ ਨਾ ਉਹ ਕੁਛ ਨਾ ਕੁਛ ਹੈ ਇੱਥੇ। ਦੇਖੋ ਤੁਸੀਂ ਅੰਦਰ ਇੱਕ ਵਾਰੀ, ਕਿਉਂਕਿ ਅੰਦਰ ਇਹ ਵੀ ਲੌਕ ਹੈ ਅੱਜ ਤੇ ਅੰਦਰ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ। ਅੰਦਰ ਉਹ ਸੰਗਮਰਮਰ ਦੀ ਬਣੀ ਹੋਈ ਹੈ। dagshai ਵਾਲੀਆਂ ਸੜਕਾਂ ਤੋਂ ਹੁਣ ਜਦੋਂ ਆਪਾਂ ਵਾਪਸ ਜਾਂਦੇ ਆ ਨਾ ਜੀ, ਤੁਸੀਂ ਦੇਖੋ ਵੀ ਬਿਲਕੁਲ ਸੁੰਨ ਸਰਾਂ ਹੈ। ਇੱਧਰ ਬਹੁਤ ਘੱਟ ਲੋਕ ਆਉਂਦੇ ਨੇ ਤੇ ਕੋਈ ਗੱਡੀ ਨਹੀਂ ਦਿਖਦੀ ਤੁਹਾਨੂੰ ਇੱਧਰ, ਤੇ ਕੋਈ ਰੈਜ਼ੀਡੈਂਸ਼ੀਅਲ ਕੋਈ ਉਹ ਨਹੀਂ ਹੈਗਾ, ਕਿਉਂਕਿ ਇੱਥੇ ਮਿਲਟਰੀ ਏਰੀਆ ਹੈ ਸਾਰਾ ਤੇ ਬਹੁਤ ਘੱਟ ਲੋਕ ਇੱਥੇ ਦਿਖਣਗੇ ਤੁਹਾਨੂੰ। ਜੇ ਕੋਈ ਇੱਕਾ ਦੁੱਕਾ ਦਿਖੇਗਾ ਵੀ ਤਾਂ ਉਹ ਮਿਲਟਰੀ ਵਾਲੇ ਨੇ ਜਾਂ ਉਹਨਾਂ ਦੀਆਂ ਕੋਈ ਫੈਮਲੀਜ਼ ਨੇ। ਬਿਲਕੁਲ ਸੜਕਾਂ ਖਾਲੀ।
ਲੋ ਜੀ, ਆਪਾਂ ਹੁਣ ਹਿਮਾਚਲ ਪ੍ਰਦੇਸ਼ ਦੀ ਕੁਈਨ ਆਫ ਹਿਲਸ ਕਹੀ ਜਾਂਦੀ Kasauli ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ। ਬਹੁਤ ਹੀ ਸੋਹਣਾ ਹਿਲ ਸਟੇਸ਼ਨ ਹੈ Kasauli, ਤੇ Kasauli ਲੈ ਕੇ ਚੱਲਦੇ ਹਾਂ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ Kasauli ਦੀਆਂ ਹਸੀਨ ਵਾਦੀਆਂ ਤੇ ਠੰਡੀ ਠੰਡੀ ਹਵਾਵਾਂ ਦੇ ਵਿੱਚ ਕਰਵਾਉਂਦੇ ਹਾਂ ਤੁਹਾਨੂੰ ਵੀ ਸੈਰ। ਆਓ ਚੱਲੀਏ। dagshai jail ਬੰਦ ਹੋ ਗਈ ਯਾਰ, ਸਰਕਾਰੀ ਛੁੱਟੀ ਸੀ, ਇਸ ਕਰਕੇ ਜਿੰਨਾ ਕੁ ਬਾਹਰੋਂ ਤੁਹਾਨੂੰ ਦਿਖਾ ਸਕੇ ਉਹ ਦਿਖਾਇਆ। ਤੇ ਹੁਣ ਆ ਗਏ ਆ ਆਪਾਂ Kasauli. Kasauli ਹਿਲ ਸਟੇਸ਼ਨ ਦੇ ਉੱਪਰ ਬਾਰਿਸ਼ ਸ਼ੁਰੂ ਹੋ ਗਈ ਸਾਡੇ ਆਂਦੇ ਹੀ, ਔਰ ਮੌਸਮ ਯਾਰ ਬੜਾ ਸੁਹਾਵਣਾ ਹੋ ਗਿਆ। ਤੁਸੀਂ ਦੇਖੋ, ਬੱਦਲਾਂ ਦੇ ਵਿੱਚ ਖੜੇ ਆ ਆਪਾਂ, ਬਿਲਕੁਲ ਐਨ ਬੱਦਲ ਹੀ ਬੱਦਲ ਹੋਏ ਹੋਏ ਨੇ। ਤੇ ਪਹੁੰਚ ਗਏ ਆ। ਹੁਣ ਅੱਜ ਰਾਤ ਨੂੰ ਰਹਾਂਗੇ Kasauli ਤੇ ਤੁਹਾਨੂੰ ਨਾ Kasauli ਦਾ ਨਾਈਟ ਵਿਊ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਰਾਤ ਨੂੰ Kasauli ਕਿੰਨੀ ਸੋਹਣੀ ਲੱਗਦੀ ਹੈ। ਤੇ ਪਹੁੰਚ ਗਏ, ਪਾਰਕਿੰਗ ਇੱਥੇ ਕਰ ਲਈ। ਹੁਣ ਆਪਾਂ ਹੋਟਲ ਦੇਖਦੇ ਹਾਂ ਕੋਈ, ਉੱਥੇ ਆਪਣਾ ਥੋੜ੍ਹੀ ਥੋੜ੍ਹੀ ਦੇਰ ਰੈਸਟ ਕਰਕੇ ਫਿਰ ਆਪਾਂ ਨਾਈਟ ਵਿਊ ਦੇਖਦੇ ਹਾਂ Kasauli ਦਾ। ਚਲੋ ਆਓ। Kasauli ਆਂਦੇ ਹੀ ਸਾਰ ਨਾ ਸਨਸੈਟ ਦੇਖੋ। ਹਾਲਾਂਕਿ Kasauli 'ਚ ਸਨਸੈਟ ਜਿਹੜਾ ਵਿਊ ਹੈ ਉਹ ਇੱਕ ਅਲੱਗ ਜਗ੍ਹਾ ਦੇ ਉੱਪਰ ਹੈ, ਪਰ ਜਿੱਥੇ ਆਪਾਂ ਗੱਡੀ ਪਾਰਕ ਕੀਤੀ ਤੁਸੀਂ ਉੱਥੇ ਹੀ ਦੇਖੋ ਯਾਰ, ਵਿਊ ਦੇਖੋ, ਉੱਪਰ ਅਸਮਾਨ ਦੇਖਿਓ ਜਰਾ, ਬੱਦਲ ਔਰ ਸਨਸੈਟ ਦਾ ਨਜ਼ਾਰਾ। Kasauli ਨਾ ਤੁਸੀਂ ਦਿਨ 'ਚ ਬਹੁਤ ਵੇਖਿਆ ਹੋਣਾ, ਹੁਣ ਅੱਜ ਤੁਹਾਨੂੰ ਦਿਖਾਉਂਦੇ ਆ ਨਾਈਟ ਵਿਊ Kasauli ਦੀ। ਔਰ ਹੁਣ ਕਮਰਾ ਲੈ ਲਿਆ, ਬਾਹਰ ਘੁੰਮਣ ਜਾ ਰਹੇ ਹਾਂ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਕਿ ਰਾਤ ਨੂੰ Kasauli ਕਿੰਨੀ ਖੂਬਸੂਰਤ ਲੱਗਦੀ ਹੈ, ਕਿੰਨੀ ਸੋਹਣੀ ਲੱਗਦੀ ਹੈ। ਤੁਸੀਂ ਦੇਖੋ ਯਾਰ, ਮਤਲਬ ਮੈਂ ਇੱਥੇ ਲਾਈਟ ਦੇਖ ਰਿਹਾ ਸੀ ਤੇ ਪੂਰਾ ਸ਼ਹਿਰ ਨੀਚੇ ਦਿਖਦਾ ਲਾਈਟ ਦੇ ਵਿੱਚ। ਔਰ ਮੈਂ ਨਾ ਇਹਨਾਂ ਨੂੰ ਕਹਿ ਰਿਹਾ ਸੀ ਕਿ ਇੱਧਰ ਨਾ ਚੰਦਰਮਾ ਹੁਣ ਡੁੱਬ ਗਿਆ। ਹੁਣੇ ਹੁਣੇ ਮੈਂ ਇੱਕ ਚੰਦਰਮਾ ਦੇਖਿਆ ਇੱਥੇ ਬਿਲਕੁਲ ਨੇੜੇ, ਐਦਾਂ ਲੱਗਿਆ ਵੀ ਜਿਵੇਂ ਅਸੀਂ ਬਿਲਕੁਲ ਕੋਲ ਹੀ ਖੜੇ ਹਾਂ ਬਿਲਕੁਲ। ਅੱਗੇ ਜਾ ਕੇ ਮਾਰਕੀਟ ਦਿਖਾਉਂਦੇ ਹਾਂ ਤੁਹਾਨੂੰ Kasauli ਦੀ ਰਾਤ ਦਾ ਵਿਊ। ਇਹ ਨਾ ਜੀ Kasauli ਆ ਗਏ ਹਾਂ ਅਸੀਂ ਹੁਣ ਮਾਰਕੀਟ ਦੇ ਵਿੱਚ, Kasauli ਐਕਸਪੋਰਟ ਸਰਪਲਸ। ਤੁਸੀਂ ਦੇਖੋ ਮਾਰਕੀਟ ਦੇ ਵਿੱਚ ਲਗਭਗ ਟਾਈਮ ਹੋ ਚੁੱਕਿਆ ਹੈ ਤਕਰੀਬਨ 8, 8:30 ਵਜੇ ਦਾ ਔਰ ਪੂਰਾ ਦਿਨ ਚੜ੍ਹਿਆ ਹੋਇਆ। ਵੈਸੇ ਨਾ ਇਹ ਕਹਿੰਦੇ ਨੇ ਕਿ Kasauli ਜਿਹੜੀ ਹੈ ਨਾ ਉਹ 10 ਵਜੇ ਸੋ ਜਾਂਦੀ ਹੈ, 9:30 10 ਵਜੇ ਤੱਕ Kasauli ਸੋ ਜਾਂਦੀ ਹੈ, ਪਰ ਹਲੇ ਫਿਲਹਾਲ ਪੂਰੀ ਜਵਾਨ ਹੈ।
ਲੋ ਜੀ, ਨਾਈਟ ਦਾ ਨਜ਼ਾਰਾ Kasauli ਦਾ। ਭਰਾਵਾ, ਦਿਨ 'ਚ ਵੀ ਓਨੀ ਓ ਭੀੜ ਹੈ ਤੇ ਰਾਤ ਨੂੰ ਵੀ ਓਨੀ ਓ ਭੀੜ ਹੈ। ਤੁਸੀਂ ਦੇਖੋ ਪੂਰੀਆਂ ਜਿੰਨੀਆਂ ਵੀ ਇਹ ਪੁਰਾਣੀ ਜਿਹੜੀ ਹੈਗੀ ਹੈ ਨਾ ਮਾਰਕੀਟ ਹੈ, ਓਲਡ ਮਾਰਕੀਟ Kasauli, ਤੇ ਓਨਾ ਹੀ ਰਸ਼ ਹੈ ਦਿਨ 'ਚ ਵੀ ਜਿੰਨਾ, ਰਾਤ ਨੂੰ ਵੀ ਓਨਾ। ਜਿਹੜੀ ਆਪਾਂ ਘੁੰਮ ਕੇ ਆਏ ਹਾਂ ਜੀ, ਉਹ ਇਹ ਹੈ ਹੈਰੀਟੇਜ ਮਾਰਕੀਟ, Kasauli ਦੀ ਪੁਰਾਣੀ ਮਾਰਕੀਟ ਵੀ ਕਹਿ ਦਿੰਦੇ ਨੇ ਇਹਨੂੰ, ਹੈਰੀਟੇਜ ਮਾਰਕੀਟ। ਔਰ ਹੁਣ ਅੱਗੇ ਚੱਲਦੇ ਹਾਂ Kasauli ਦੀ ਨਿਊ ਮਾਰਕੀਟ ਦੇ ਵਿੱਚ, ਉਹ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਇਹ ਨਵੀਂ Kasauli ਮਾਰਕੀਟ ਦਾ ਨਜ਼ਾਰਾ ਵੀ ਦੇਖੋ ਰਾਤ ਨੂੰ। ਇਹ ਨਿਊ ਮਾਰਕੀਟ ਹੈ ਜੀ, ਅੱਗੇ ਵੀ ਹੈ। Kasauli ਦੀ ਨਾ ਜੀ ਨਵੀਂ ਮਾਰਕੀਟ ਹੁਣ ਚੇਂਜ ਹੋ ਗਈ ਹੈ। ਇੱਥੇ ਪਹਿਲਾਂ ਨਾ ਜਿਹੜੇ ਪੁਰਾਣੇ ਲੋਕ ਆਉਂਦੇ ਨੇ Kasauli ਘੁੰਮਣ, ਉਹਨਾਂ ਨੂੰ ਯਾਦ ਹੋਏਗਾ, ਇੱਥੇ ਪਹਿਲਾਂ ਨਾ ਬੜੀਆਂ ਸਾਰੀਆਂ ਦੁਕਾਨਾਂ ਹੁੰਦੀਆਂ ਸੀਗੀਆਂ। ਇਹ ਜਿੱਥੇ ਆਈ ਲਵ ਇੰਡੀਅਨ ਆਰਮੀ ਲਿਖਿਆ ਹੈ, ਇੱਥੇ ਬਹੁਤ ਸਾਰੀਆਂ ਦੁਕਾਨਾਂ ਟੈਂਪਰੇਰੀ ਹੁੰਦੀਆਂ ਸੀ, ਕੱਪੜੇ ਦੀਆਂ, ਖਾਣ ਪੀਣ ਵਾਲੀਆਂ। ਉਹ ਸਾਰੀਆਂ ਚੇਂਜ ਕਰਤੀਆਂ ਨੇ ਜੀ, ਸਾਰੀਆਂ ਇੱਥੋਂ ਚੱਕਤੀਆਂ ਨੇ ਔਰ ਇੱਥੇ ਫੁੱਟਪਾਥ ਬਣਾਤਾ ਬਿਲਕੁਲ ਇਹ, ਕਿਉਂਕਿ ਇਹ ਆਰਮੀ ਦਾ ਏਰੀਆ ਤੇ ਉਹਨਾਂ ਨੇ ਚੇਂਜ ਕਰਤਾ ਸਾਰਾ। ਇਹ ਇੱਥੇ ਪਾਰਕਿੰਗ ਆ ਗਈ ਹੈ ਨਵੀਂ ਤੇ ਇਹ ਬੱਸ ਸਟੈਂਡ ਹੈ ਜੀ Kasauli ਦਾ। ਰਾਤ ਨੂੰ ਇੱਕਾ ਦੁੱਕਾ ਲੋਕ ਹੀ ਨੇ ਜਿਹੜੇ ਰਾਤ ਨੂੰ ਇੱਥੇ ਮਾਰਕੀਟ ਦੇ ਵਿੱਚ, ਨਵੀਂ ਮਾਰਕੀਟ 'ਚ ਘੁੰਮ ਰਹੇ ਨੇ। ਪੁਰਾਣੀ ਮਾਰਕੀਟ 'ਚ ਤਾਂ ਕਾਫੀ ਰਸ਼ ਸੀਗਾ। ਇਹ ਪਾਰਕਿੰਗ ਹੈ ਔਰ ਇਹ ਬੜੀ ਪੁਰਾਣੀ, ਤੁਹਾਨੂੰ ਯਾਦ ਹੋਊਗੀ ਜਿਹੜੇ ਲੋਕ ਪਹਿਲਾਂ ਆਉਂਦੇ ਨੇ, ਗੁਪਤਾ ਬ੍ਰਦਰਸ, ਉਹ ਫੋਟੋਗ੍ਰਾਫਰ ਦੀ ਦੁਕਾਨ ਹੈ। ਬਾਰਿਸ਼ ਆ ਗਈ ਜੀ ਬਹੁਤ ਤੇਜ਼। ਹੁਣ ਇੱਥੋਂ ਨਿਕਲਦੇ ਹਾਂ ਮਾਰਕੀਟ 'ਚੋਂ, ਆਪਣੇ ਹੋਟਲ 'ਚ ਚੱਲਦੇ ਹਾਂ, ਫਿਰ ਅੱਗੇ ਜਾ ਕੇ ਦੱਸਦੇ ਹਾਂ। ਲੈ ਭਰਾਵਾ, ਸਭ ਭੱਜ ਲਏ, ਮੀਂਹ ਆ ਗਿਆ ਤੇ ਸਭ ਦੇਖ ਕਿਵੇਂ ਭੱਜੋ ਭੱਜ ਹੋਏ ਹੋਇਆ ਮਾਰਕੀਟ ਦੇ ਵਿੱਚ। ਬਾਰਿਸ਼ ਦੇ ਵਿੱਚ ਸਭ ਆਪਣੇ ਆਪਣੇ ਹੋਟਲਾਂ ਵੱਲ ਨੂੰ ਭੱਜ ਰਹੇ ਨੇ।
ਵਾਪਸ ਜਾਂਦੇ ਹੋਏ ਨਾ ਫੇਰ ਪੁਰਾਣੀ ਮਾਰਕੀਟ 'ਚ ਆ ਗਏ ਤੇ ਦੇਖੋ ਬਾਰਿਸ਼ ਪੈ ਰਹੀ ਹੈ, ਕਿਣਮਕਾਣੀ ਹੈ, ਮੌਸਮ ਬੜਾ ਠੰਡਾ ਹੋਇਆ ਹੋਇਆ ਹੈ, ਪਰ ਫਿਰ ਵੀ ਰੌਣਕਾਂ ਦੇਖੋ ਤੁਸੀਂ। ਹਰ ਦੁਕਾਨ ਦੇ ਉੱਪਰ ਤੁਹਾਨੂੰ 8-10 ਬੰਦੇ, 8-10 ਬੰਦੇ ਮਿਲਣਗੇ ਬਾਰਿਸ਼ ਦੇ ਵਿੱਚ ਵੀ। ਮਤਲਬ ਮੌਸਮ ਔਰ ਉੱਪਰੋਂ ਇਹ ਮਾਰਕੀਟ, ਕਮਾਲ ਆ ਯਾਰ। ਕੰਬੀਨੇਸ਼ਨ ਜਿਹੜਾ ਹੈ ਨਾ ਇਹ ਵਾਲਾ ਅਲਟੀਮੇਟ ਹੈ ਇਹ।